ਹਾਂਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਜੀ।
ਸਾਰੇ ਸੰਗਤਾਂ ਨੂੰ ਜੋ ਵਿਸ਼ਵ ਵਾਤਾਵਰਣ ਦਿਵਸ ਹੈ, ਉਹਦੀਆਂ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ।
ਆ ਰਹਿਣ ਦਿਓ ਇੱਥੇ।
ਹਾਂਜੀ।
ਪਾਣੀ ਕੱਢਣੇ ਆ।
ਠੀਕ ਹੈ। ਤੇ ਅੱਜ ਬੂਟੇ ਲਗਾਏ ਗਏ ਨੇ ਗੁਰਦੁਆਰਾ ਬੁੰਗਾ ਸਾਹਿਬ ਵਾਲੇ। ਸਰਪੰਚ ਸਾਹਿਬ ਜੀ, ਉੱਧਰ ਦੇਖੋ ਮਾੜਾ ਜਿਹਾ ਕੈਮਰੇ ਵੱਲ। ਤੁਸੀਂ ਵੀ ਸੰਦੇਸ਼ ਦਿਓ ਕੋਈ ਆਲ ਵਰਲਡ ਨੂੰ।
ਇਹ ਤਾਂ ਕੂਲਰ ਨਾਲ ਵੀ, ਏਸੀਆਂ ਨਾਲ ਵੀ ਵਧੀਆ ਹੈ ਜੀ ਬੂਟਾ ਲਾਉਣਾ।
ਹਾਂਜੀ ਹਾਂਜੀ ਠੀਕ।
ਇਹਦੇ ਨਾਲ ਹੀ ਦੁਨੀਆ ਚੱਲਦੀ ਹੈ।
ਪਾਣੀ ਪਾ ਦਿਓ ਥੋੜ੍ਹਾ।
ਲੋਕਾਂ ਨੇ ਬੂਟੇ ਵੱਢ ਵੱਢ ਕੇ ਜੋ ਹਾਲਤ ਕਰਤੀ ਪੰਜਾਬ ਦੀ, ਤੁਸੀਂ ਦੇਖ ਹੀ ਰਹੇ ਹੋ ਕਿੰਨੀ ਗਰਮੀ ਦਾ ਕਿੰਨਾ ਹੋ ਰਿਹਾ।
ਹਾਂਜੀ, ਯਾਨੀ ਕਮਰਸ਼ੀਅਲ ਬੂਟੇ ਨਾਲ ਤਾਂ ਯਾਨੀ ਕਿ ਆਯੁਰਵੈਦਿਕ ਪਲਾਂਟ ਲਾ ਲਓ, ਚੰਗੀ ਗੱਲ ਆ ਨਾ ਜੀ।
ਹਾਂ, ਇਹ ਤਾਂ ਵਾਸਤੇ ਵਧੀਆ ਚੀਜ਼ ਹੈ।
ਇਹ ਅਮਲਤਾਸ ਦਾ ਬੂਟਾ ਜੀ, ਅਮਲਤਾਸ।
ਹਾਂ।
ਇਹਨੂੰ ਜਿਹੜਾ ਫਲ ਲੱਗਣਾ ਉਹ ਪੇਟ ਵਾਸਤੇ ਬਹੁਤ ਵਧੀਆ।
ਹੂੰ ਹੂੰ
ਬੱਚੇ ਦਾ ਪੇਟ ਖਰਾਬ ਹੋਵੇ, ਉਹਦਾ ਗੁੱਦਾ, ਅਮਲਤਾਸ ਦੇ ਫਲ ਦਾ ਗੁੱਦਾ ਪਾਣੀ 'ਚ ਭਿਓ ਕੇ ਪਾਣੀ ਪੀ ਲਓ, ਪੇਟ ਵਾਸਤੇ ਬਹੁਤ ਵਧੀਆ।
ਹੂੰ। ਅਮਰ ਛਾਲ ਹੈ ਇਹ।
ਅਮਲਤਾਸ ਜੀ, ਅਮਲਤਾਸ।
ਅਮਰ ਛਾਲ।
ਬੰਦ ਕਰ ਦਿਓ।